ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਦੇਸ਼ ਦੇ ਵਿੱਚ ਵਿਰੋਧੀ ਧਿਰ ਦੇ ਸੰਸਦ ਮੈਂਬਰ ਨੂੰ ਮੰਗ ਪੱਤਰ ਸੌਂਪਿਆ ਜਾਣਾ ਸੀ। ਉਸ ਦੇ ਤਹਿਤ ਅੱਜ ਲੁਧਿਆਣਾ ਡੀਸੀ ਦਫ਼ਤਰ ਦੇ ਬਾਹਰ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਲੁਧਿਆਣਾ ਤੋਂ ਲੋਕ ਸਭਾ ਸਾਂਸਦ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਂ ਸੀਨੀਅਰ ਕਾਂਗਰਸ ਆਗੂ ਅਤੇ ਸਾਬਕਾ ਵਿਧਾਇਕ ਕੁਲਵੀਰ ਵੈਦ ਨੂੰ ਮੰਗ ਪੱਤਰ ਸੌਂਪਿਆ ਗਿਆ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਕਿਸਾਨ ਜਥੇਬੰਦੀਆਂ ਵੱਲੋਂ ਹੋਰ ਕੀ ਕਿਹਾ ਗਿਆ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਤਹਿਤ ਜੋ ਅਸੀਂ ਵਿਰੋਧੀ ਧਿਰ ਦੇ ਐਮਪੀ ਹੈ, ਸੰਸਦ ਮੈਂਬਰ ਹੈ, ਉਹਨਾਂ ਨੂੰ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ। ਉਹ ਇਸ ਕਰਕੇ ਦੇਣ ਜਾ ਰਹੇ ਹਾਂ ਕਿ ਜਿਹੜੇ 9 ਸਤੰਬਰ ਨੂੰ 2021 ਨੂੰ ਮੋਦੀ ਸਰਕਾਰ ਨੇ ਜਿਹੜੇ ਸਾਡੇ ਨਾਲ ਗੱਲਾਂ ਲਿਖਤੀ ਸਮਝੌਤੇ ਕੀਤੇ ਸੀ, ਉਹਨਾਂ ਨੂੰ ਲਾਗੂ ਕਰਾਉਣ ਦੇ ਲਈ ਅਸੀਂ ਵਿਰੋਧੀ ਧਿਰ ਦੇ ਸੰਸਦ ਮੈਂਬਰਾਂ ਵੱਲੋਂ ਇਹ ਉਹਨਾਂ ਨੂੰ ਮੰਗ ਪੱਤਰ ਦੇ ਕੇ ਕਹਿੰਦੇ ਆ ਵੀ ਉਹ ਸਰਕਾਰ ਦੇ ਉੱਪਰ ਦਬਾਅ ਪਾਇਆ ਜਾਵੇ ਵੀ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਮੰਨਿਆ ਜਾਵੇ, ਵਾਅਦੇ ਜਿਹੜੇ ਕੀਤੇ ਆ ਉਹ ਲਾਗੂ ਕੀਤੇ ਜਾਣ। ਇਸ ਕਰਕੇ ਵੀ ਜਿਹੜੀ ਅੱਜ ਮੰਗ ਪੱਤਰ ਆ, ਉਹ ਮੰਗ ਪੱਤਰ ਦੇ ਵਿੱਚ ਉਚੇਚੇ ਤੌਰ ਤੇ ਵਿਰੋਧੀ ਧਿਰ ਵਾਲਿਆਂ ਨੂੰ ਅਸੀਂ ਜਿਹੜਾ ਮੰਗ ਪੱਤਰ ਦੇ ਕੇ ਉਹ ਸਰਕਾਰ ਦੇ ਉੱਪਰ ਦਬਾਅ ਪਾਉਣਾ ਚਾਹੁੰਦੇ ਆ ਵੀ ਜਿਹੜੀਆਂ ਸਾਡੀਆਂ ਮੰਗਾਂ ਲਮਕਦੀਆਂ ਨੇ ਉਹਨਾਂ ਨੂੰ ਫੌਰੀ ਤੌਰ ਤੇ ਲਾਗੂ ਕੀਤਾ ਜਾਵੇ ਤੇ ਜਿਹੜੇ ਨਵੇਂ ਨਵੇਂ ਬਿੱਲ, ਨਵੇਂ ਨਵੇਂ ਕਾਨੂੰਨ ਲੈ ਕੇ ਆ ਰਹੇ ਆ, ਉਹਨਾਂ ਨੂੰ ਰੱਦ ਕੀਤਾ ਜਾਵੇ, ਉਹ ਮਨੁੱਖੀ ਘਾਣ ਕਰਨਾ ਬੰਦ ਕੀਤਾ ਜਾਵੇ। ਇਸ ਕਰਕੇ ਅੱਜ ਜਿਹੜਾ ਸਾਡਾ ਮੰਗ ਪੱਤਰ ਹੈ ਉਹ ਅਸੀਂ ਦੇਣ ਕੇ ਜਿਹੜਾ ਕਿਸਾਨਾਂ ਦਾ ਦਬਾਅ ਹੋਰ ਵਧਾਉਣ ਖਾਤਰ ਜਿਹੜੀ ਭਾਜਪਾ ਸਰਕਾਰ ਪਹਿਲਾਂ ਹੀ ਉਹ ਹੁਣ ਫੌੜੀਆਂ ਉੱਪਰ ਚੱਲ ਰਹੀ ਆ, ਉਹਨੂੰ ਆਪਣੀ ਫਾਂਸੀ ਬਾਰ ਜਿਹੜਾ ਵੱਧ ਰਿਹਾ, ਫਿਰਕਾ ਪ੍ਰਸਤੀ ਜਾ ਕੇ ਵਧਾ ਰਹੀ ਆ, ਉਹਨੂੰ ਕੋਈ ਠੱਲ ਪਾਈ ਜਾਵੇ ਤੇ ਕਿਸਾਨਾਂ ਮਜ਼ਦੂਰਾਂ ਦੇ ਜਿਹੜੀਆਂ ਮੰਗਾਂ ਨੇ ਉਹ ਅਸੀਂ ਲਾਗੂ ਕਰਵਾਉਣ ਦੀ ਖਾਤਰ, ਦਬਾਅ ਪਾਉਣ ਦੀ ਖਾਤਰ ਇਹ ਮੰਗ ਪੱਤਰ ਅੱਜ ਦੇਣ ਜਾ ਰਹੇ ਹਾਂ। ਕਿਹਨੂੰ ਦੇ ਰਹੇ ਹੋ ਮੰਗ ਪੱਤਰ? ਮੰਗ ਪੱਤਰ ਇੱਥੋਂ ਦੇ ਜਿਹੜੇ ਐਮਪੀ ਆ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੂੰ ਦੇਣ ਜਾ ਰਹੇ ਆ। ਉਹ ਪਤਾ ਲੱਗਿਆ ਵੀ ਸ਼ਾਇਦ ਉਹਨਾਂ ਦਾ ਕੋਈ ਐਕਸ ਐਮਐਲਏ ਆ ਕੁਲਦੀਪ ਵੈਦ ਜਾਂ ਹੋਰ, ਉਹ ਇੱਥੇ ਬੈਠੇ ਵੀ ਆ, ਵੀ ਉਹ ਲੈ ਕੇ ਜਾਣਗੇ। ਅਸੀਂ ਜਾਣੀ ਉਹ ਮੰਗ ਪੱਤਰ ਉਹਨਾਂ ਕੋਲ ਪਹੁੰਚਦਾ ਕਰਾਂਗੇ ਤੇ ਅਸੀਂ ਉਹਨਾਂ ਤੋਂ ਸ਼ੋਰਟੀ ਵੀ ਕਰਾਵਾਂਗੇ ਵੀ ਜਿਹੜਾ ਮੰਗ ਪੱਤਰ ਆ ਇਨ ਮੈਨੇ ਉੱਥੇ ਜਾ ਕੇ ਬੋਲਿਆ ਜਾਵੇ ਤਾਂ ਜਿਹੜੀਆਂ ਮੰਗਾਂ ਨੇ ਉਹ ਲਾਗੂ ਕਰਾਈਆਂ ਜਾਣ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਨੂਰਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਲੁਧਿਆਣਾ ਆਗੂ। ਅੱਜ ਅਸੀਂ ਸਾਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੇ ਪ੍ਰੋਗਰਾਮ ਤਹਿਤ ਸਾਡੀ ਜਥੇਬੰਦੀ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਅਸੀਂ ਐਮਪੀਆਂ ਨੇ ਜਿਹੜੇ ਚੁਣੇ ਹੋਏ ਲੋਕਾਂ ਦੇ ਨੁਮਾਇੰਦੇ, ਲੋਕ ਸਭਾ ਮੈਂਬਰ ਨੇ, ਉਹਨਾਂ ਨੂੰ ਚੁਣੇ ਹੋਏ ਅਸੀਂ ਲੁਧਿਆਣੇ ਦੇ ਵਿੱਚ ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਮੰਗ ਪੱਤਰ ਦੇਣ ਲਈ ਅਸੀਂ ਡੀਸੀ ਦਫ਼ਤਰ ਦੇ ਬਾਹਰ ਇੱਥੇ ਸਾਡੇ ਮੋਰਚਾ ਚੱਲ ਰਿਹਾ ਵਾ। ਇਹ ਮੰਗ ਪੱਤਰ ਜੋ ਆਉਂਦਾ ਸੈਸ਼ਨ ਆ, ਮਾਨਸੂਨ ਸੈਸ਼ਨ ਦੇ ਵਿੱਚ ਲੋਕ ਸਭਾ ਦੇ ਵਿੱਚ ਸਾਡੀਆਂ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ ਕਿ ਜਿਹੜੀ ਮੌਜੂਦਾ ਸਰਕਾਰ ਸੈਂਟਰ ਦੀ ਬੀਜੇਪੀ ਸਰਕਾਰ ਆ, ਜਿਹਨੇ ਸਾਡੇ ਨਾਲ ਤਾਂ ਤਿੰਨ ਕਾਲੇ ਖੇਤੀ ਕਾਨੂੰਨਾਂ ਦੇ ਦੌਰਾਨ ਦਿੱਲੀ 13 ਮਹੀਨੇ ਮੋਰਚਾ ਲੱਗਿਆ, ਕਾਨੂੰਨ ਰੱਦ ਕਰਾ ਕੇ ਆਏ, 750 ਸਾਡੇ ਕਿਸਾਨ ਸ਼ਹੀਦ ਹੋਏ, ਉਹਨਾਂ ਦੇ ਪਰਿਵਾਰਾਂ ਨੂੰ ਅਜੇ ਤੱਕ ਮੁਆਵਜ਼ੇ ਰਹਿੰਦੇ ਨੇ ਤੇ ਨਾਲ ਉਹਨਾਂ ਦੀਆਂ ਅਜੇ ਯਾਦਗਾਰਾਂ ਬਣਾਉਣੀਆਂ, ਸਾਡੇ ਕਰਜ਼ਾ ਮਾਫੀ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਮਾਫ ਕਰਨੇ, ਸਾਡੇ ਜਿਹੜੇ ਕੇਸ ਕੀਤੇ ਹੋਏ ਆ ਕਿਸਾਨਾਂ ਤੇ ਉਹ ਵਾਪਸ ਕਰਨੇ, ਤੇ ਜਿਹੜੇ ਸਾਡੇ ਦੇਸ਼ ਦੇ ਆਪਣੇ ਕਿਸਾਨ ਦੇ ਉੱਤੇ ਕੁਦਰਤੀ ਆਫਤਾਂ, ਚਾਹੇ ਉਹ ਫਸਲ ਬੀਮਾ ਯੋਜਨਾ ਹੋਵੇ, ਚਾਹੇ ਇੰਸ਼ੋਰੈਂਸ ਸਾਰੀਆਂ ਫਸਲਾਂ ਤੇ ਹੋਣ, ਤੇ ਚਾਹੇ ਮਜ਼ਦੂਰਾਂ ਨੂੰ ਕਰਜ਼ਾ ਮਾਫ ਹੋਵੇ। ਇਸੇ ਤਰ੍ਹਾਂ ਹੀ ਜਿੰਨੀਆਂ ਵੀ ਸਾਡੀਆਂ ਮੰਗਾਂ ਲਖੀਮਪੁਰ ਖੀਰੀ ਦੀਆਂ, ਜਿਹੜੇ ਦੋਸ਼ੀਆਂ ਨੂੰ ਅਜੇ ਤੱਕ ਸਜ਼ਾ ਮਿਲਣੀ ਰਹਿੰਦੀ ਆ, ਤੇ ਸਾਡੀਆਂ ਹੋਰ ਵੀ ਜਿੰਨੀਆਂ ਕਿ ਕਹਿ ਲਈਏ ਕਿ ਕਿਸਾਨਾਂ ਦੇ ਉੱਤੇ ਕਰਜ਼ੇ ਆ ਜਾਂ ਉਹਨਾਂ ਨੂੰ ਕੀਟਨਾਸ਼ਕ, ਨਕਲੀ ਕੀਟਨਾਸ਼ਕ ਦਵਾਈਆਂ, ਹਰ ਚੀਜ਼ ਦੇ ਉੱਤੇ ਅਸੀਂ ਜਿਹੜੇ ਕਾਨੂੰਨ ਬਣਾਉਣਾ ਚਾਹੁੰਦੇ ਆ, ਫਸਲਾਂ ਦਾ MSP ਦੇ ਉੱਤੇ ਫਸਲ ਦਾ ਚੱਕਣ ਦੀ ਗਾਰੰਟੀ ਦਾ ਕਾਨੂੰਨ ਬਣਾਉਣ ਲਈ ਇਹ ਅਸੀਂ ਸਾਰੀਆਂ ਮੰਗਾਂ ਜਿਹੜੀਆਂ ਸਾਡੀਆਂ ਪ੍ਰੈਸ ਨੋਟ ਦੇ ਵਿੱਚ ਵੀ ਆ ਜਾਣਗੀਆਂ। ਅਸੀਂ 14 ਮੰਗਾਂ ਮੇਨ ਨੇ, ਉਹ ਅਸੀਂ ਅੱਜ ਦੇਣ ਲਈ ਇਹਨਾਂ ਦੇ ਐਮਪੀਆਂ ਦੇ ਅੱਜ ਅਸੀਂ ਪਹੁੰਚੇ ਹਾਂ ਕਿ ਅਸੀਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਜੇ ਦੇਸ਼ ਦੇ ਵਿੱਚ ਕਿਸਾਨ ਅੰਦੋਲਨ ਉੱਠਿਆ ਤੇ ਦੇਸ਼ ਦੇ ਕਿਸਾਨ ਜਾਗਰੂਕ ਹੋਏ ਆ, ਜਿਹੜੀ ਫਿਰਕੂ ਪ੍ਰਸਤੇ ਵਾਲੀ ਸਰਕਾਰ ਆ ਬੀਜੇਪੀ, ਜਿਹੜੀ ਪਾੜੋ ਤੇ ਰਾਜ ਕਰੋ ਦੀ ਨੀਤੀ ਚੱਲਦੀ ਆ, ਧਰਮ ਦੇ ਨਾਂ ਤੇ ਪੱਤੇ ਖੇਡਦੇ ਆ, ਜਿਹੜੇ ਕਹਿੰਦੇ ਸੀ 400 ਤੋਂ ਪਾਰ ਜਾਵਾਂਗੇ, ਉਹਨਾਂ ਨੂੰ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੇ ਦੱਸਤਾ ਕਿ ਤੁਸੀਂ ਸਾਨੂੰ ਧਰਮਾਂ ਤੇ ਜਾਤਾਂ ਦੇ ਨਾਂ ਤੇ ਨਹੀਂ ਪਾੜ ਸਕਦੇ, ਤੇ ਉਹ ਲਿਆ ਕੇ 240 ਤੇ ਖੜਾਤੇ, ਤੇ ਕਿਸੇ ਵੀ ਟਾਈਮ ਇਹਨਾਂ ਦੀਆਂ ਸਰਕਾਰਾਂ ਗਿਰ ਸਕਦੀਆਂ ਨੇ। ਸੋ ਇਸ ਕਰਕੇ ਅਸੀਂ ਜਿਹੜੀ ਵਿਰੋਧੀ ਧਿਰ ਸਰਕਾਰ ਆ, ਉਹਨੂੰ ਅਸੀਂ ਉਹਦਾ ਦਬਾਅ ਪਾਉਂਦੇ ਆ ਕਿ ਤੁਹਾਨੂੰ ਲੋਕਾਂ ਨੇ ਚੁਣ ਕੇ ਨੁਮਾਇੰਦੇ ਬਣਾ ਕੇ ਭੇਜਿਆ ਵਾ, ਇਹਨਾਂ ਦੇ ਖਿਲਾਫ ਪੂਰੀ ਪੜਤਾਲ ਉਹਨਾਂ ਨੇ ਕੱਢੀ ਆ, ਤੇ ਤੁਸੀਂ ਸਾਡੀਆਂ ਮੰਗਾਂ ਲੈ ਕੇ ਸੰਸਦ ਦੇ ਵਿੱਚ ਗੂੰਜੋ, ਜੋ ਸਾਡੀਆਂ ਰਹਿੰਦੀਆਂ ਮੰਗਾਂ ਇਹ ਲਾਗੂ ਹੋ ਸਕਣ। ਸੋ ਇਸ ਕਰਕੇ ਅੱਜ ਅਸੀਂ ਲੁਧਿਆਣੇ ਦੇ ਵਿੱਚ ਇੱਥੇ ਡੀਸੀ ਦਫ਼ਤਰ ਮੂਹਰੇ ਇਕੱਠੇ ਹੋਏ ਆ, ਤੇ ਅਸੀਂ ਤੋਂ ਬਾਅਦ ਰਾਜਾ ਵੜਿੰਗ ਜੀ ਨੂੰ, ਚਾਹੇ ਉਹ ਆਪ ਆਉਂਦੇ ਆ, ਚਾਹੇ ਉਹਨਾਂ ਦਾ ਕੋਈ ਵੀ ਨੁਮਾਇੰਦਾ ਜੋ ਉਹਨਾਂ ਵੱਲੋਂ ਆਥੋਰਾਈਜ਼ਡ ਹੋਊਗਾ, ਉਹ ਆ ਕੇ ਮੰਗ ਪੱਤਰ ਲੈਣਗੇ, ਤੇ ਅਸੀਂ ਆਪਣੇ ਲੋਕਾਂ ਦੀ ਆਵਾਜ਼, ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਹਰ ਇੱਕ ਦੀ ਜੋ ਇਸ ਦੇਸ਼ ਦਾ ਵਸਨੀਕ ਆ, ਜਿਨ੍ਹਾਂ ਨੇ ਇਸ ਦੇਸ਼ ਦੀ ਕੁਰਬਾਨੀ ਲਈ ਆਪਣਾ ਯੋਗਦਾਨ ਕੀਤਾ ਵਾ। ਤੇ ਇਸ ਕਰਕੇ ਇਹ ਕਾਰਪੋਰੇਟਾਂ ਦੀ ਸਰਕਾਰ ਆ, ਕਾਰਪੋਰੇਟਾਂ ਦੇ ਤੁਸੀਂ ਦੇਖ ਹੀ ਰਹੇ ਹੋ ਰੋਜ਼ ਮੀਡੀਆ ਕੀ ਚੱਲ ਰਿਹਾ, ਹਜ਼ਾਰਾਂ ਕਰੋੜਾਂ ਵਿਆਹਾਂ ਤੇ ਖਰਚੇ ਜਾ ਰਹੇ ਨੇ, ਤੇ ਉੱਥੇ ਲੋਕਾਂ ਦੇ ਰੀਚਾਰਜਾਂ ਦੇ ਉੱਪਰ ਚਾਹੇ ਉਹ ਕਿਸੇ ਵੀ ਕੰਪਨੀ ਦੇ ਹੋਣ, ਉਹਦੇ 50-50 100-100 ਰੁਪਈਆ ਰੀਚਾਰਜ ਵਧਾਤੇ ਨੇ, ਤੇ ਉਹ 5000 ਕਰੋੜ ਰੁਪਈਆ ਖਰਚ ਰਿਹਾ ਇੱਕ ਇੱਕ ਸ਼ਾਦੀ ਦੇ ਵਿੱਚ ਆਦੇ ਅੰਬਾਨੀ ਪਰਿਵਾਰ ਦਾ। ਤੇ ਇਹ ਦੇਖ ਲਓ ਕਿ ਇੱਥੇ ਦੇਸ਼ ਦੇ ਲੋਕ ਭੁੱਖੇ ਗਰੀਬ ਮਰ ਰਹੇ ਨੇ, ਤੇ ਇਹ ਕਾਰਪੋਰੇਟ ਵਿਦੇਸ਼ਾਂ ਦੇ ਵਿੱਚ ਪੈਸਾ ਦੇ ਰਿਹਾ, ਸਾਡੇ ਫਲਾਨਾ ਵੀ ਆਵੇ, ਸਾਡੇ ਫਲਾਨਾ ਵੀ ਆਵੇ। ਸੋ ਇਸ ਕਰਕੇ ਇਹ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਅਸੀਂ ਜਿਹੜੇ ਸਾਡੇ 95% ਲੋਕਾਂ ਨੇ ਚੁਣ ਕੇ ਸਾਨੂੰ ਬਿਠਾਇਆ, ਇਹ 5% ਲੋਕ ਜਿਹੜੇ ਸਾਰੇ ਦੇਸ਼ ਨੂੰ ਲੁੱਟੀ ਜਾ ਰਹੇ ਨੇ, ਉਹਨਾਂ ਤੇ ਨੱਥ ਪਾਈ ਜਾਵੇ। ਸੋ ਇਸ ਕਰਕੇ ਅਸੀਂ ਆਹ ਸਾਰੀਆਂ ਮੰਗਾਂ ਲੈ ਕੇ ਅੱਜ ਇੱਥੇ ਪਹੁੰਚੇ ਹਾਂ।